ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਅੰਮ੍ਰਿਤਸਰ ਸਰਹੱਦ ਤੇ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਹੋਈ ਹੈ। ISI ਦੇ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਹੋਇਆ ਹੈ। SBS ਨਗਰ 'ਚ ਹਥਿਆਰਾਂ ਦਾ ਵੱਡਾ ਜ਼ਖੀਰਾ ਬਰਾਮਦ ਹੋਇਆ। RPG, IED ਸਮੇਤ ਹਥਿਆਰਾਂ ਦਾ ਇਹ ਵੱਡਾ ਜ਼ਖੀਰਾ ਬਰਾਮਦ ਹੋਇਆ ਹੈ। 2 RPG, 2 IED ਤੇ 5 ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ। ਅੰਮ੍ਰਿਤਸਰ ਪੁਲਿਸ ਤੇ ਕੇਂਦਰੀ ਏਜੰਸੀ ਦਾ ਸਾਂਝਾ ਆਪਰੇਸ਼ਨ ਸੀ ਇਹ, ਜਿਸ ਦੇ ਵਿੱਚ ਵੱਡਾ ਜ਼ਖੀਰਾ ਹਥਿਆਰਾਂ ਦਾ ਬਰਾਮਦ ਕੀਤਾ ਗਿਆ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ, ਅੰਮ੍ਰਿਤਸਰ ਸਰਹੱਦ ਤੇ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਹੋਈ ਹੈ। ISI ਦੇ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਹੋਇਆ ਹੈ। SBS ਨਗਰ ਦੇ ਵਿੱਚ ਹਥਿਆਰਾਂ ਦਾ ਇੱਕ ਵੱਡਾ ਜ਼ਖੀਰਾ ਬਰਾਮਦ ਹੋਇਆ। RPG, IED ਸਮੇਤ ਹਥਿਆਰਾਂ ਦਾ ਇਹ ਵੱਡਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ। 2 RPG, 2 IED ਤੇ 5 ਹੈਂਡ ਗ੍ਰੇਨੇਡ ਬਰਾਮਦ ਹੋਏ ਨੇ। ਅੰਮ੍ਰਿਤਸਰ ਪੁਲਿਸ ਤੇ ਕੇਂਦਰੀ ਏਜੰਸੀਆਂ ਦਾ ਇਹ ਸਾਂਝਾ ਆਪਰੇਸ਼ਨ ਸੀ, ਜਿਸ ਦੇ ਵਿੱਚ ਇੰਨੀ ਵੱਡੀ ਸਫਲਤਾ ਹੱਥ ਲੱਗੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਪੁਲਿਸ ਨੂੰ ਤੇ 2 RPG, 2 IED ਤੇ 5 ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ। ਅੰਮ੍ਰਿਤਸਰ ਪੁਲਿਸ ਤੇ ਕੇਂਦਰੀ ਏਜੰਸੀ ਦਾ ਇਹ ਸਾਂਝਾ ਆਪਰੇਸ਼ਨ ਸੀ, ਜਿਸ ਦੇ ਵਿੱਚ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਹਥਿਆਰ ਬਰਾਮਦ ਹੋਏ ਨੇ ਤੇ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਹੋਈ ਹੈ। SBS ਨਗਰ ਦੇ ਵਿੱਚ ਇਹ ਵੱਡਾ ਜ਼ਖੀਰਾ ਹਥਿਆਰਾਂ ਦਾ ਬਰਾਮਦ ਕੀਤਾ ਗਿਆ ਹੈ। ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ? ਅੰਮ੍ਰਿਤਸਰ ਦੇ ਵਿੱਚ ਵੱਡਾ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਹੈ, ਕੇਂਦਰੀ ਏਜੰਸੀਆਂ ਦਾ ਸਾਂਝਾ ਆਪਰੇਸ਼ਨ ਦੱਸਿਆ ਜਾ ਰਿਹਾ ਹੈ ਪੁਲਿਸ ਦੇ ਨਾਲ।
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਅੱਤਵਾਦੀਆਂ ਦੀ ਇੱਕ ਵੱਡੀ ਜਿਹੜੀ ਵਾ ਉਹ ਜਿਹੜੀ ਘਟਨਾ ਜਿਹੜੀ ਕੀਤੀ ਜਾਣੀ ਸੀ, ਉਸ ਨੂੰ ਜਿਹੜਾ ਵਾ SSOC ਅਤੇ ਜਿਹੜੀ ਕੇਂਦਰੀ ਏਜੰਸੀਆਂ ਨੇ ਉਹਨਾਂ ਦੇ ਸਾਂਝੇ ਤੌਰ ਤੇ ਇਨਪੁਟ ਦੇ ਚੱਲਦੇ ਇਸ ਜਿਹੜਾ ਵਾ ਨਾਕਾਮ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿਹੜਾ ਵਾ ਉਹ ਨਵਾਂ ਸ਼ਹਿਰ ਦੇ ਜੰਗਲਾਂ ਦੇ ਵਿੱਚੋਂ ਇਹ ਵਿਸਫੋਟਕ ਜ਼ਖੀਰਾ ਜਿਹੜਾ ਵਾ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ 2 ਦੇ ਕਰੀਬ RPG, 2 IED ਅਤੇ 5 ਦੇ ਕਰੀਬ ਜਿਹੜੇ ਹੈਂਡ ਗ੍ਰਨੇਡ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਕਿਹਾ ਜਾ ਸਕਦਾ ਹੈ ਕਿ ਇੱਕ ਵੱਡੀ ਕਾਮਯਾਬੀ ਜਿਹੜਾ ਵਾ SSOC Amritsar ਅਤੇ ਸੈਂਟਰਲ ਏਜੰਸੀਜ਼ ਦੇ ਜਿਹੜੇ ਉਹਨਾਂ ਨੂੰ ਜਿਹੜੀ ਵਾ ਮਿਲੀ ਹੈ। ਤਾਂ ਦੋਨਾਂ ਦੀ ਇਨਪੁਟ ਦੇ ਉੱਤੇ ਜਿਹੜਾ ਉਹਨਾਂ ਨੂੰ ਇਨਪੁਟ ਸੀ ਕਿ ਜਿਹੜੀ SAS ਨਗਰ ਦੇ ਨਜ਼ਦੀਕ ਜਿਹੜਾ ਨਵਾਂ ਸ਼ਹਿਰ ਉਸ ਦੇ ਜੰਗਲਾਂ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਵਾ ਉਹ ਵਿਸਫੋਟਕ ਸਮੱਗਰੀ ਹੈ, ਤਾਂ ਜਿਸ ਨੂੰ ਜਿਹੜਾ ਕਿ ਹਾਲਾਂਕਿ ਬਰਾਮਦ ਕੀਤਾ ਗਿਆ। ਬਰਾਮਦ ਕਰਨ ਤੋਂ ਬਾਅਦ ਜਿਹੜਾ ਵਾ ਇਸ ਚੀਜ਼ ਨੂੰ ਲੈ ਕੇ ਹੁਣ ਕਾਰਵਾਈ ਜਿਹੜੀ ਵਾ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰ ਕਿਹੜੇ ਲੋਕਾਂ ਵੱਲੋਂ ਜਿਹੜਾ ਇਹ ਇੱਥੇ ਰੱਖੀ ਗਈ ਸੀ ਤੇ ਅੱਗੇ ਕਿੱਥੇ ਜਾਣੀ ਸੀ, ਕਿਸ ਤਰੀਕੇ ਦੇ ਨਾਲ ਇਸ ਦਾ ਯੂਜ਼ ਹੋਣਾ ਸੀ, ਕਿੱਥੇ ਯੂਜ਼ ਹੋਣਾ ਸੀ, ਇਸ ਨੂੰ ਲੈ ਕੇ ਹੁਣ ਜਾਂਚ ਜਿਹੜੀ ਵਾ ਸ਼ੁਰੂ ਕਰ ਦਿੱਤੀ ਗਈ ਹੈ।
ਜੀ।
ਪਰ ਫਿਲਹਾਲ ਇੱਕ ਵੱਡੀ ਜਿਹੜੀ ਘਟਨਾ ਹੋਣ ਵਾਲੀ ਕਿਹਾ ਜਾ ਸਕਦਾ ਹੈ, ਉਸ ਨੂੰ ਜਿਹੜਾ ਵਾ ਉਹ ਨਾਕਾਮ ਜਿਹੜਾ ਵਾ ਉਹ SSOC ਵੱਲੋਂ ਜਿਹੜਾ ਵਾ ਕੀਤਾ ਗਿਆ ਹੈ। ਤਾਂ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਵੱਲੋਂ ਜਿਹੜਾ ਵਾ ਐਕਸ ਦੇ ਉੱਤੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਤਾਂ ਕਿਹਾ ਜਾ ਸਕਦਾ ਹੈ ਕਿ ਇੱਕ ਵੱਡੀ ਕਾਮਯਾਬੀ ਜਿਹੜੀ ਵਾ ਐਸਐਸਓਸੀ ਅੰਮ੍ਰਿਤਸਰ ਤੋਂ ਜਿਹੜਾ ਵਾ ਮਿਲੀ ਹੈ। ਤਾਂ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ ਪੁਸ਼ਪਾ, ਪਿਛਲੇ ਦਿਨ ਵੀ ਅਜਨਾਲਾ ਖੇਤਰ ਦੇ ਵਿੱਚ ਵੀ ਜਿਸ ਤਰੀਕੇ ਨਾਲ ਆਰਡੀਐਕਸ 4.5 ਕਿਲੋ ਦੇ ਕਰੀਬ ਆਰਡੀਐਕਸ ਬਰਾਮਦ ਹੋਈ ਸੀ, ਹੈਂਡ ਗ੍ਰਨੇਡ ਬਰਾਮਦ ਹੋਏ ਸੀ, ਤਾਂ IED ਬਰਾਮਦ ਹੋਈ ਸੀ, ਤਾਂ ਇਸ ਤਰੀਕੇ ਦਾ ਬਹੁਤ ਸਾਰਾ ਸਮਾਨ ਜਿਹੜਾ ਵਾ ਉਹ ਬਰਾਮਦ ਹੋਇਆ ਸੀ।
ਜੀ
ਤਾਂ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਅਕਸਰ ਹੀ ਪਿਛਲੇ ਦਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਵੱਖ-ਵੱਖ ਪੁਲਿਸ ਚੌਂਕੀਆਂ ਦੇ ਉੱਤੇ ਗ੍ਰਨੇਡ ਅਟੈਕ ਕਰਵਾਏ ਗਏ, ਤਾਂ ਉਸ ਨੂੰ ਲੈ ਕੇ ਵੀ ਹਾਲਾਂਕਿ ਜਿਹੜੇ ਲੋਕ ਜਿਹੜੇ ਵਾ ਫੜੇ ਜਾ ਚੁੱਕੇ ਨੇ, ਪਰ ਲਗਾਤਾਰ ਪੰਜਾਬ ਪੁਲਿਸ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੀ ਹੈ। ਜਿਹੜੇ ਵੀ ਸ਼ਰਾਰਤੀ ਲੋਕ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਜਾਂ ਇਸ ਤਰੀਕੇ ਦੀਆਂ ਵਿਸਫੋਟਕ ਸਮੱਗਰੀਆਂ ਜਿਹੜੀਆਂ ਪਾਕਿਸਤਾਨ ਤੋਂ ਮੰਗਵਾਉਂਦੇ ਨੇ, ਉਹਨਾਂ ਦੇ ਉੱਤੇ ਲਗਾਤਾਰ ਪੰਜਾਬ ਪੁਲਿਸ ਦਾ ਐਕਸ਼ਨ ਨਜ਼ਰ ਆ ਰਿਹਾ ਹੈ। ਤਾਂ ਉਸੇ ਦੇ ਚੱਲਦੇ ਹੀ ਐਸਐਸਓਸੀ ਤੇ ਅਤੇ ਸੈਂਟਰ ਏਜੰਸੀਜ਼ ਦੀ ਇਨਪੁਟ ਦੇ ਉੱਤੇ ਜਿਹੜਾ ਇਹ ਵਿਸਫੋਟਕ ਦਾ ਸਮੱਗਰੀ ਦਾ ਇੱਕ ਵੱਡਾ ਜ਼ਖੀਰਾ ਜਿਹੜਾ ਵਾ ਉਹ ਬਰਾਮਦ ਕੀਤਾ ਗਿਆ ਹੈ। ਜੀ ਪੁਸ਼ਪਾ।
ਜੀ ਪੰਕਜ, ਇਹ ਹਥਿਆਰ ਜਿਹੜੇ ਬਰਾਮਦ ਕੀਤੇ ਗਏ ਨੇ ਕਿ ਪਾਕਿਸਤਾਨ ਤੋਂ ਸਪਲਾਈ ਹੋ ਰਹੀ ਸੀਗੀ? ਪੁਲਿਸ ਨੂੰ ਕਿਸ ਤਰੀਕੇ ਦੇ ਨਾਲ ਇਸ ਦੀ ਜਾਣਕਾਰੀ ਮਿਲੀ ਤੇ ਕਦੋਂ ਇਹ ਹਥਿਆਰ ਬਰਾਮਦ ਕੀਤੇ ਗਏ ਨੇ? ਇਹ ਜਿਹੜੇ ਵੱਡਾ ਜ਼ਖੀਰਾ ਸੀਗਾ ਹਥਿਆਰਾਂ ਦਾ, ਕੀ ਇਸ ਤੋਂ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਪੂਰੀ ਇਹ ਪਲੈਨਿੰਗ ਚੱਲਦੀ ਪਈ ਸੀਗੀ?
ਬਿਲਕੁਲ, ਦੇਖੋ, SSOC Amritsar state special operation cell ਅਤੇ ਜਿਹੜੀ ਸੈਂਟਰ ਏਜੰਸੀਆਂ ਜਿਹੜੀਆਂ ਜੇ ਉਹਨਾਂ ਦੀ ਇਨਪੁਟ ਦੇ ਉੱਤੇ ਇੱਕ ਜੁਆਇੰਟ ਆਪਰੇਸ਼ਨ ਕਰਕੇ ਜਿਹੜਾ ਵਾ ਇਹ ਜ਼ਖੀਰਾ ਜਿਹੜਾ ਵਾ ਜੰਗਲਾਂ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ। ਤਾਂ ਇਸ ਤਰ੍ਹਾਂ ਦਾ ਜਿਹੜੀ ਵਿਸਫੋਟਕ ਸਮੱਗਰੀ ਹੈ, ਜੇ IED ਦੀ ਗੱਲ ਕੀਤੀ ਜਾਵੇ, ਹੈਂਡ ਗ੍ਰਨੇਡ ਦੀ ਗੱਲ ਕੀਤੀ ਜਾਵੇ, RPG ਦੀ ਗੱਲ ਕੀਤੀ ਜਾਵੇ, ਤਾਂ ਇਹ ਸਾਰੀਆਂ ਚੀਜ਼ਾਂ ਅਕਸਰ ਹੀ ਜਿਹੜਾ ਵਾ ਉਹ ਬਾਰਡਰ ਪਾਰ ਪਾਕਿਸਤਾਨ ਤੋਂ ਜਿਹੜਾ ਵਾ ਆਉਂਦੀਆਂ ਨੇ।
ਜੀ
ਕਿਉਂਕਿ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਬਾਰਡਰ ਸਟੇਟ ਹੈ, ਜਿਹੜਾ ਵਾ ਲਗਾਤਾਰ ਜਿਹੜਾ ਵਾ ਡਰੋਨ ਦੇ ਜ਼ਰੀਏ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਤਾਂ ਡਰੋਨ ਦੇ ਜ਼ਰੀਏ ਇਸ ਤਰੀਕੇ ਦੇ ਹਥਿਆਰ, ਹੈਰੋਇਨ ਜਾਂ ਇਸ ਤਰੀਕੇ ਦੀ ਵਿਸਫੋਟਕ ਸਮੱਗਰੀ ਜਿਹੜੀ ਵਾ ਉਹਨਾਂ ਵੱਲੋਂ ਭੇਜੀ ਜਾਂਦੀ ਹੈ। ਪਰ ਫਿਲਹਾਲ ਜੇ ਗੱਲ ਕੀਤੀ ਜਾਵੇ ਪੰਜਾਬ ਪੁਲਿਸ ਦੀ, ਤਾਂ ਪੰਜਾਬ ਪੁਲਿਸ ਲਗਾਤਾਰ ਇਸ ਚੀਜ਼ ਨੂੰ ਲੈ ਕੇ ਐਕਸ਼ਨ ਵਿੱਚ ਹੈ।
ਜੀ
ਜਿਹੜੇ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਚਾਹੁੰਦੇ ਨੇ ਜਾਂ ਜਿਹੜੇ ਦੇ ਰਹੇ ਨੇ, ਉਹਨਾਂ ਦੇ ਉੱਤੇ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ। ਤਾਂ ਉਸੇ ਦਾ ਨਤੀਜਾ ਹੈ ਕਿ ਜਿਹੜਾ ਇਹ ਵੱਡੀ ਮਾਤਰਾ ਦੇ ਵਿੱਚ ਵਿਸਫੋਟਕ ਸਮੱਗਰੀ ਜਿਹੜੀ ਵਾ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚ RPG ਦੀ ਗੱਲ ਕੀਤੀ ਜਾਵੇ, ਹੈਂਡ ਗ੍ਰਨੇਡ ਦੀ ਗੱਲ ਕੀਤੀ ਜਾਵੇ, IED ਦੀ ਗੱਲ ਕੀਤੀ ਜਾਵੇ, ਤਾਂ ਕਿਹਾ ਜਾ ਸਕਦਾ ਹੈ ਕਿ ਇਸ ਦਾ ਕਿਤੇ ਨਾ ਕਿਤੇ ਅੱਗੇ ਹੋਣਾ ਸੀ, ਕਿਤੇ ਨਾ ਕਿਤੇ ਕੋਈ ਨੁਕਸਾਨ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਐਸਐਸਓਸੀ ਅਤੇ ਸੈਂਟਰ ਏਜੰਸੀ ਦੀ ਇਨਪੁਟ ਦੇ ਉੱਤੇ ਇਸ ਨੂੰ ਜਿਹੜਾ ਵਾ ਰੋਕ ਲਿੱਤਾ ਗਿਆ ਹੈ ਤੇ ਇਸ ਵਿਸਫੋਟਕ ਸਮੱਗਰੀ ਨੂੰ ਜਿਹੜਾ ਬਰਾਮਦ ਕੀਤਾ ਗਿਆ ਹੈ। ਹਾਲਾਂਕਿ ਹੁਣ ਇਸ ਚੀਜ਼ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਆਖਿਰ ਕਿਹੜੇ ਲੋਕ ਇੱਥੇ ਜਿਹੜਾ ਵਾ ਇਸ ਵਿਸਫੋਟਕ ਸਮੱਗਰੀ ਨੂੰ ਰੱਖ ਕੇ ਗਏ ਨੇ ਤੇ ਕਿਹਨਾਂ ਨੇ ਅੱਗੇ ਇਸ ਨੂੰ ਲੈ ਕੇ ਜਾਣਾ ਸੀ। ਹੁਣ ਇਸ ਦੀ ਜਾਂਚ ਜਿਹੜੀ ਵਾ ਉਹ ਕੀਤੀ ਜਾ ਰਹੀ ਹੈ। ਜੀ ਪੁਸ਼ਪਾ।
ਜੀ ਪੰਕਜ, ਇਹ ਪਹਿਲਗਾਮ ਹਮਲੇ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਸੀ ਕਿ ਜਿੰਨੇ ਵੀ ਪਾਕਿਸਤਾਨ ਤੋਂ ਪੰਜਾਬ ਦੇ ਸਰਹੱਦ ਲੱਗਦੀ ਹੈ ਉੱਥੇ ਐਂਟੀ ਡਰੋਨ ਸਿਸਟਮ ਇੰਸਟਾਲ ਕੀਤੇ ਜਾਣਗੇ ਤਾਂ ਕਿ ਇਦਾਂ ਦੇ ਡਰੋਨ ਪਾਕਿਸਤਾਨ ਤੋਂ ਜੋ ਆਉਂਦੇ ਨੇ, ਜੋ ਕਿ ਨਸ਼ਾ ਸਪਲਾਈ ਕਰਦੇ ਨੇ, ਹਥਿਆਰ ਸਪਲਾਈ ਕਰਦੇ ਨੇ, ਉਸ ਤੇ ਠੱਲ ਪਾਈ ਜਾ ਸਕੇ, ਉਸ ਨੂੰ ਰੋਕਿਆ ਜਾ ਸਕੇ। ਤੇ ਕਦੋਂ ਤੱਕ ਉਹ ਐਂਟੀ ਡਰੋਨ ਸਿਸਟਮ ਇੰਸਟਾਲ ਹੋ ਜਾਣਗੇ ਤਾਂ ਕਿ ਇਦਾਂ ਦੀਆਂ ਵਾਰਦਾਤ, ਇਦਾਂ ਦੇ ਮਾਮਲੇ ਦੁਬਾਰਾ ਤੋਂ ਸਾਹਮਣੇ ਨਾ ਆਉਣ?
ਬਿਲਕੁਲ, ਦੇਖੋ, ਜੇ ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਤਰਨਤਾਰਨ ਦੇ ਨਜ਼ਦੀਕ ਜਿਹੜਾ ਵਾ ਇੱਕ ਐਂਟੀ ਡਰੋਨ ਸਿਸਟਮ ਜਿਹੜਾ ਵਾ ਇੰਸਟਾਲ ਕੀਤਾ ਗਿਆ ਸੀ। ਤਾਂ ਐਂਟੀ ਡਰੋਨ ਸਿਸਟਮ ਇਸੇ ਕਰਕੇ ਇੰਸਟਾਲ ਕੀਤਾ ਗਿਆ ਸੀ ਕਿ ਜਿਹੜਾ ਸਰਹੱਦ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਨਾਲ ਲੱਗਦੇ ਨੇ, ਕਿਉਂਕਿ ਉੱਥੇ ਡਰੋਨ ਦੀ ਜਿਹੜੀ ਬਹੁਤ ਜ਼ਿਆਦਾ ਮੂਵਮੈਂਟ ਹੁੰਦੀ ਹੈ। ਡਰੋਨ ਦੀ ਮੂਵਮੈਂਟ ਦੇ ਚੱਲਦੇ ਹੀ ਜਿਹੜਾ ਵਾ ਉਹ ਡਰੋਨ ਦੇ ਜ਼ਰੀਏ ਜਿਹੜਾ ਇਸ ਤਰੀਕੇ ਦੇ ਹਥਿਆਰ, ਹੈਰੋਇਨ ਅਤੇ ਵਿਸਫੋਟਕ ਸਮੱਗਰੀਆਂ ਭੇਜੀਆਂ ਜਾਂਦੀਆਂ ਨੇ। ਤਾਂ ਜਿਹੜਾ ਉਹ ਐਂਟੀ ਡਰੋਨ ਸਿਸਟਮ ਉੱਥੇ ਇੰਸਟਾਲ ਕੀਤਾ ਗਿਆ ਹੈ, ਉਸ ਦੇ ਚੱਲਦੇ ਜਿਹੜਾ ਵਾ ਉਹ ਜਿਹੜੇ ਡਰੋਨ ਦੀ ਐਕਟੀਵਿਟੀ ਹੁੰਦੀ ਸੀ ਉਹ ਬਿਲਕੁਲ ਜਿਹੜਾ ਵਾ ਖਤਮ ਹੋ ਜਾਵੇਗੀ। ਤਾਂ ਉਸ ਨੂੰ ਲੈ ਕੇ ਲਗਾਤਾਰ ਹਾਲਾਂਕਿ ਪੰਜਾਬ ਸਰਕਾਰ ਅਤੇ ਸੈਂਟਰ ਗਵਰਨਮੈਂਟ ਦੇ ਵੱਲੋਂ ਜਿਹੜਾ ਵਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜਿੰਨੇ ਵੀ ਬਾਰਡਰ ਜਿਹੜਾ ਵਾ ਡਿਸਟ੍ਰਿਕਟ ਨੇ, ਉਹਨਾਂ ਸਾਰਿਆਂ ਦੇ ਵਿੱਚ ਐਂਟੀ ਡਰੋਨ ਸਿਸਟਮ ਇੰਸਟਾਲ ਕੀਤਾ ਜਾਵੇ। ਤਾਂ ਹਾਲਾਂਕਿ ਤਰਨਤਾਰਨ ਦੇ ਵਿੱਚ ਜਿਸ ਤਰੀਕੇ ਨਾਲ ਐਂਟੀ ਡਰੋਨ ਸਿਸਟਮ ਇੰਸਟਾਲ ਕੀਤਾ ਗਿਆ ਹੈ, ਤਾਂ ਇਸ ਤਰੀਕੇ ਨਾਲ ਅੱਗੇ ਵੀ ਜਿੰਨੇ ਵੀ ਜਿਹੜਾ ਵਾ ਉਹ ਵੱਖ-ਵੱਖ ਜ਼ਿਲ੍ਹੇ ਨੇ, ਜਿਹੜੀਆਂ BOPs ਤੇ ਉੱਥੇ ਐਂਟੀ ਡਰੋਨ ਸਿਸਟਮ ਜਿਹੜਾ ਵਾ ਉਹ ਇੰਸਟਾਲ ਕੀਤਾ ਜਾ ਰਿਹਾ ਹੈ।
ਜੀ
ਜਲਦ ਤੋਂ ਜਲਦ ਇਹ ਐਂਟੀ ਡਰੋਨ ਸਿਸਟਮ ਜਿਹੜਾ ਇੰਸਟਾਲ ਹੋ ਜਾਵੇਗਾ, ਜਿਸ ਦਾ ਫਾਇਦਾ ਜ਼ਰੂਰ ਮਿਲੇਗਾ ਕਿ ਜਿਹੜਾ ਬਾਰਡਰ ਪਾਰ ਤੋਂ ਜਿਹੜਾ ਵਾ ਪਾਕਿਸਤਾਨ ਤੋਂ ਜਿਹੜਾ ਵਾ ਡਰੋਨ ਦੇ ਜ਼ਰੀਏ ਮੂਵਮੈਂਟ ਹੁੰਦੀ ਹੈ, ਡਰੋਨ ਦੇ ਜ਼ਰੀਏ ਹਥਿਆਰ ਭੇਜੇ ਜਾਂਦੇ ਨੇ, ਉਸ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਵਾ ਰੋਕ ਲੱਗੇਗੀ। ਪਰ ਫਿਲਹਾਲ ਕਿਹਾ ਜਾ ਸਕਦਾ ਕਿ ਜਦੋਂ ਪੂਰਨ ਤੌਰ ਤੇ ਜਿਹੜੇ ਐਂਟੀ ਡਰੋਨ ਸਿਸਟਮ ਨੇ ਜਦੋਂ ਇੰਸਟਾਲ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜਾ ਵਾ ਉਹ ਪਾਕਿਸਤਾਨ ਤੋਂ ਜਿਹੜੀ ਮੂਵਮੈਂਟ ਹੁੰਦੀ ਹੈ ਉਹ ਜਿਹੜੀ ਵਾ ਬਹੁਤ ਬਹੁਤ ਜ਼ਿਆਦਾ ਜਿਹੜੇ ਵਾ ਡਰੋਨ ਦੀ ਜਿਹੜਾ ਵਾ ਘਟ ਜਾਵੇਗੀ ਜੀ।
ਜੀ ਠੀਕ ਹੈ ਪੰਕਜ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਅੱਗੇ ਵੀ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਵਾਂਗੇ। ਤਾਂ ਜਿਵੇਂ ਪੰਕਜ ਸਾਨੂੰ ਜਾਣਕਾਰੀ ਦੇ ਰਹੇ ਸੀਗੇ, ਬਹੁਤ ਜਲਦੀ ਐਂਟੀ ਡਰੋਨ ਸਿਸਟਮ ਇੰਸਟਾਲ ਹੋਣਗੇ ਤੇ ਇਹਨਾਂ ਜਿਹੜੇ ਵੀ ਮੋਡਿਊਲ ਨੇ, ਇਹ ਜਿਹੜੇ ਮੋਡਿਊਲ ਹਥਿਆਰ ਸਪਲਾਈ ਕਰਦੇ ਨੇ ਪੰਜਾਬ ਦੇ ਵਿੱਚ, ਇਹਨਾਂ ਤੇ ਠੱਲ ਪਾਈ ਜਾਵੇਗੀ।